ਦਿਲਬਾਗ ਜੀ, ਪੰਚਾਇਤੀ ਜ਼ਮੀਨ ਦੀ ਬੋਲੀ ਸੀ ਪਿੰਡ ਪੰਡੋਰੀ ਦੇ ਵਿੱਚ, ਜਿਹੜਾ ਐਸਸੀ ਧੜੇ ਨਾਲ ਸੰਬੰਧਿਤ ਲੋਕ ਸਨ, ਉਹਨਾਂ ਨੂੰ 5.75 ਕਿੱਲੇ ਜ਼ਮੀਨ ਆਉਂਦੀ ਸੀ।
ਠੀਕ ਹੈ।
ਤੁਸੀਂ ਬੋਲੀ ਦਾ ਵਿਰੋਧ ਕਰਦੇ ਪਏ ਸੀ, ਕਾਰਨ ਕੀ ਸੀ ਵਿਰੋਧ ਕਰਨ ਦਾ?
ਕਾਰਨ ਇਹ ਸੀ ਜੀ, ਅਸੀਂ ਪਿਛਲੇ 10-15 ਦਿਨ ਤੋਂ ਪਹਿਲਾਂ ਹੀ ਅਸੀਂ ਮੰਗ ਪੱਤਰ ਜਿਹੜਾ ਹੈ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਅਸੀਂ ਆਪਣੇ ਤੌਰ ਤੇ ਜਿਹੜਾ ਸੀ ਮੰਗ ਪੱਤਰ ਦਿੱਤਾ ਸੀ ਬੀਡੀਪੀਓ ਸਾਹਿਬ ਨੂੰ ਵੀ ਅਸੀਂ ਸਾਂਝੀ ਖੇਤੀ ਦੀ ਮੰਗ ਕਰਦੇ ਹਾਂ ਸਾਰੇ ਪਰਿਵਾਰ। ਇਸ ਕਰਕੇ ਜਿਹੜਾ ਅੱਜ ਇੱਥੇ ਸਾਰਾ ਹੋ ਰਿਹਾ ਸੀ, ਬੋਲੀ ਦੇ ਵਿੱਚ ਸਿਲਸਿਲਾ ਸਾਰਾ ਚੱਲਿਆ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੇ ਅਗੇਂਸਟ ਜਾ ਕੇ ਚੱਲਿਆ, ਕਿਉਂਕਿ ਜੋ ਅਸੀਂ ਮੰਗ ਕਰ ਰਹੇ ਸੀ ਕਿ ਜਿਹੜੀ ਸਾਡੀ ਪੰਚਾਇਤੀ ਪੈਲੀ ਦੀ ਬੋਲੀ ਹੈ ਉਹ ਧਰਮਸ਼ਾਲਾ ਗੁਰਦੁਆਰਾ ਬਾਬਾ ਜੀਵਨ ਸਿੰਘ ਦੇ ਵਿੱਚ ਰੱਖੀ ਜਾਵੇ। ਅੱਜ ਤੋਂ ਅਸੀਂ ਪਹਿਲਾਂ ਦਾ ਮੰਗ ਪੱਤਰ ਇਹ ਦਿੱਤਾ ਹੋਇਆ ਬੀਡੀਪੀਓ ਸਾਹਿਬ ਨੂੰ, ਜਦ ਕਿ ਬੀਡੀਪੀਓ ਸਾਹਿਬ ਬਿਲਕੁਲ ਉਹਨਾਂ ਸਾਡੀਆਂ ਮੰਗਾਂ ਦੇ ਉਲਟ ਜਾ ਕੇ, ਜਿਹੜਾ ਸਾਡੇ ਕੋਲ ਵੱਲੋਂ ਮੰਗ ਮੰਗੀ ਜਾ ਰਹੀ ਸੀ ਉਹਦੇ ਉਲਟ ਜਾ ਕੇ ਉਹਨਾਂ ਨੇ ਅੱਜ ਗੌਰਮੈਂਟ ਸਕੂਲ ਦੇ ਵਿੱਚ ਇੱਕ ਬੋਲੀ ਰੱਖੀ ਗਈ ਜਾਂ ਇੱਥੇ ਹੀ ਉਹਨਾਂ ਨੇ ਕਰਵਾ ਦਿੱਤੀ।
ਵੀ ਆਪਣਾ ਜਿਹੜਾ ਸੀ ਪੰਜ ਜਾਂ ਪੰਜ ਤੋਂ ਵੱਧ ਲੋਕ ਤੁਹਾਡੇ ਨਾਲ ਮੌਜੂਦ ਸਨ ਤੁਹਾਡੇ ਐਫੀਡੇਵਿਟ ਦੇ ਮੁਤਾਬਿਕ। ਜਿਹੜਾ ਦੂਜੇ ਪਾਸੇ ਐਸਸੀ ਭਾਈਚਾਰੇ ਵੱਲੋਂ ਬੋਲੀ ਦਿੱਤੀ ਗਈ ਤੇ ਸੁੱਖਾ ਸਿੰਘ ਜਿਹੜਾ ਵਾ ਬੋਲੀ ਗਿਆ 3 ਲੱਖ ਸ਼ਾਇਦ 2000 ਦੇ ਵਿੱਚ ਆਪਣੀ ਉਹ ਜ਼ਮੀਨ ਦੀ ਬੋਲੀ ਲੈ ਕੇ ਤਾਂ ਆਪਣੇ ਨਾਂ ਤੇ ਬੋਲੀ ਲੈ ਗਿਆ ਵਾ। ਉਹਦਾ ਇਹ ਵੀ ਕਹਿਣਾ ਸੁੱਖਾ ਸਿੰਘ ਦਾ ਕਿ ਮੈਂ ਇਕੱਲਾ ਹੀ ਸਾਂ, ਮੈਂ ਇਕੱਲੇ ਨੇ ਬੋਲੀ ਦਿੱਤੀ ਹੈ। ਦੂਜੇ ਪਾਸੇ ਤੁਸੀਂ ਪੰਜ ਜਾਂ ਪੰਜ ਤੋਂ ਵੱਧ ਲੋਕ ਤੁਹਾਡੇ ਨਾਲ ਮੌਜੂਦ ਸਨ, ਤੁਹਾਨੂੰ ਲੱਗਦਾ ਨਹੀਂ ਕਿ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਨੇ ਉਹਨਾਂ ਦੀਆਂ ਧੱਜੀਆਂ ਉਡਾਈਆਂ ਗਈਆਂ ਅੱਜ?
ਬਿਲਕੁਲ ਉਡਾਈਆਂ ਗਈਆਂ ਜੀ। ਇਹ ਸਾਰਾ ਕੁਝ ਬੀਡੀਓ ਸਾਹਿਬ ਮੌਕੇ ਤੇ ਮੌਜੂਦ ਸੀ, ਉਹਨਾਂ ਵੱਲੋਂ ਇਹ ਚੀਜ਼ ਕਹੀ ਗਈ ਸਾਨੂੰ ਕਿ ਆਪਣੇ ਕੋਲ ਪਹਿਲੀ ਬੋਲੀ ਰੱਦ ਹੋ ਗਈ, ਦੂਸਰੀ ਬੋਲੀ ਮੈਂ ਕਰਵਾਉਣ ਆਈ ਹਾਂ ਇੱਥੇ। ਬੀਡੀਪੀਓ ਸਾਹਿਬ ਇੱਕ ਔਰਤ ਸੀ, ਉਹਨਾਂ ਨੇ, ਲੇਡੀ ਸੀ, ਉਹਨਾਂ ਨੇ ਇਹ ਗੱਲ ਕਹੀ ਵੀ ਸਾਡੇ ਕੋਲ ਇੰਨਾ ਬਹੁਤਾ ਜ਼ਿਆਦਾ ਸਮਾਂ ਨਹੀਂ ਹੈਗਾ ਕਿ ਅਸੀਂ ਬਾਰ-ਬਾਰ ਆ ਕੇ ਇੱਥੇ ਬੋਲੀ ਕਰਵਾਈਏ। ਇਸ ਕਰਕੇ ਉਹਨਾਂ ਨੇ ਸਾਡੇ ਬਹੁ ਗਿਣਤੀ ਨੂੰ ਇੱਕ ਸਾਈਡ ਤੇ ਰੱਖ ਕੇ ਤੇ ਇੱਕ ਇਕੱਲੇ ਬੰਦੇ ਦੇ ਨਾਂ ਦੇ ਉੱਪਰ ਜਿਹੜੀ ਉਹ ਜ਼ਮੀਨ ਆ, ਉਹ ਉਹਨਾਂ ਨੇ ਬੋਲੀ ਉਹਨਾਂ ਨੂੰ ਦੇ ਦਿੱਤੀ।
ਪਹਿਲ ਤਾਂ ਤੁਹਾਨੂੰ ਮਿਲਣੀ ਸੀ ਪਰ ਨਹੀਂ ਮਿਲੀ।
ਨਹੀਂ ਮਿਲੀ, ਨਹੀਂ ਮਿਲੀ ਜੀ।
ਹੁਣ ਤੁਹਾਡੀ ਮੰਗ ਕੀ ਆ ਸਾਰੇ ਵਿਸ਼ੇ ਨੂੰ ਲੈ ਕੇ?
ਮੰਗ ਸਾਡੀ ਇਹ ਆ ਜੀ, ਇਹ ਬੋਲੀ ਸਾਨੂੰ ਨਾ ਮਨਜ਼ੂਰ ਆ। ਇਹ ਬੋਲੀ ਨੂੰ ਕਿਰਪਿਆ ਅਸੀਂ ਮਾਨਯੋਗ ਬੀਡੀਪੀਓ ਸਾਹਿਬ ਅੱਗੇ ਵੀ ਫਿਰ ਦੁਬਾਰਾ ਬੇਨਤੀ ਕਰਦੇ ਹਾਂ ਕਿ ਉਹ ਇਸ ਬਿੱਲ ਨੂੰ
ਬੀਡੀਪੀਓ ਸਾਹਿਬ ਨੇ ਤੇ ਆਪਣੇ ਆਪ ਨੂੰ ਪੱਲਾ ਝਾੜ ਦਿੱਤਾ ਕਿ ਮੈਂ ਜੋ ਕਰਾਇਆ ਸਹੀ ਕਰਾਇਆ।
ਸਹੀ ਕਰਾਇਆ।
ਪਰ ਤੁਸੀਂ ਹੁਣ ਇਸ ਤੋਂ ਉੱਪਰ ਕਿਹੜੇ ਅਧਿਕਾਰੀ ਜਾਂ ਆਪਣੇ ਸੰਬੰਧਿਤ ਐਮਐਲਏ ਜਿਹੜਾ ਕਿਹੜਾ ਵਾ ਤੁਹਾਡਾ, ਉਹਨਾਂ ਦਾ ਨਾਮ ਲੈ ਕੇ ਦੱਸੋ, ਜਿਹੜੇ ਹਲਕੇ 'ਚ ਬੋਲੀ ਹੋ ਰਹੀ ਹੈ, ਉਹਨਾਂ ਕੋਲ ਮੰਗ ਕੀ ਰੱਖਦੇ?
ਇਸ ਤੋਂ ਉੱਪਰ ਅਸੀਂ ਜੋ ਵੀ ਸਾਡੀ ਸਾਰਿਆਂ ਦੀ ਭੈਣ ਭਰਾਵਾਂ ਦੀ ਸਹਿਮਤੀ ਦੇ ਨਾਲ, ਹਾਂ, ਸਹਿਮਤੀ ਦੇ ਨਾਲ ਜੋ ਇਹ ਬੀਡੀਪੀਓ ਸਾਹਿਬ ਤੋਂ ਉੱਪਰ ਡੀਡੀਪੀਓ ਸਾਹਿਬ, ਉਸ ਤੋਂ ਉੱਪਰ ਏਡੀਸੀ ਸਾਹਿਬ, ਫਿਰ ਡੀਸੀ ਸਾਹਿਬ ਜਿਹੜੇ ਸਾਡੇ ਜ਼ਿਲ੍ਹੇ ਦੇ ਹੈਗੇ ਆ ਅੰਮ੍ਰਿਤਸਰ ਦੇ, ਉਹਨਾਂ ਤੱਕ ਅਸੀਂ ਆਪਣੀ ਪਹੁੰਚ ਕਰਾਂਗੇ ਤੇ ਅਸੀਂ ਨਿਆਂ ਲੈ ਕੇ ਹੀ ਹਟਾਂਗੇ।
ਡੀਸੀ ਸਾਹਿਬ ਨੂੰ ਜੋ ਮੰਗ।
ਜਿਸ ਵੀ ਤਰੀਕੇ ਨਾਲ ਸਾਨੂੰ ਸੰਘਰਸ਼ ਕਰਨਾ ਪਏਗਾ, ਅਸੀਂ ਕਰਾਂਗੇ ਜੀ।
ਐਮਐਲਏ ਕੌਣ ਨੇ ਤੁਹਾਡੇ?
ਐਮਐਲਏ ਏਡੀਸੀ ਰਮਦਾਸ ਜਸਵਿੰਦਰ ਸਿੰਘ ਜੀ।